ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਪਾਕਾ ਸਾਹਿਬ, ਪਿੰਡ ਮਧੇਕੇ। ਵੀਹ ਪੋਹ ਸਤਾਰਾਂ ਸੌ ਪੰਜ ਈਸਵੀ ਨੂੰ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ 'ਤੇ ਪਹੁੰਚੇ। ਜਦੋਂ ਸੰਗਤਾਂ ਨੂੰ ਪਤਾ ਲੱਗਾ ਤਾਂ ਉਹ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਲੱਗੀਆਂ। ਇਸ ਜਗ੍ਹਾ ਉੱਪਰ ਝਾੜੀਆਂ ਤੇ ਬਣਾਂ ਨਾਲ ਭਰਪੂਰ ਰਮਣੀਕ ਝਿੜੀ ਸੀ। ਜੰਗਾਂ ਵਿੱਚ ਤੀਰ ਤਲਵਾਰ ਚਲਾਉਂਦਿਆਂ ਦਸ਼ਮੇਸ਼ ਪਿਤਾ ਜੀ ਦੇ ਹੱਥ ਦੀ ਉਂਗਲ ਉੱਪਰ ਜ਼ਖਮ ਹੋ ਗਿਆ ਸੀ। ਉਂਗਲ ਪੱਕੀ ਹੋਣ ਕਰਕੇ ਪੱਟੀ ਜ਼ਖਮ ਨਾਲ ਚਿੰਬੜ ਚੁੱਕੀ ਸੀ। ਗੁਰੂ ਸਾਹਿਬ ਨੇ ਸੰਗਤਾਂ ਨੂੰ ਕੋਈ ਵੈਦ ਬੁਲਾਉਣ ਲਈ ਕਿਹਾ। ਸੰਗਤਾਂ ਨੇ ਕਿਹਾ ਕਿ ਇੱਥੇ ਕੋਈ ਵੈਦ ਨਹੀਂ। ਇਸ ਜਗ੍ਹਾ ਝਿੜੀ ਹੋਣ ਕਰਕੇ ਉਮਰਦੀਨ ਪਸ਼ੂ ਚਰਾਉਣ ਆਇਆ ਕਰਦਾ ਸੀ। ਉਸ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਤੇ ਕਿਹਾ ਕਿ ਜੇਕਰ ਹੁਕਮ ਕਰੋ ਤਾਂ ਇਹ ਪੱਟੀ ਖੋਲ੍ਹਣ ਦੀ ਸੇਵਾ ਮੈਂ ਕਰ ਸਕਦਾ ਹਾਂ, ਪਰ ਮੈਂ ਧਰਮ ਦਾ ਮੁਸਲਮਾਨ ਹਾਂ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਸਾਡਾ ਕਿਸੇ ਧਰਮ ਕੌਮ ਨਾਲ ਕੋਈ ਵੈਰ ਨਹੀਂ, ਸਾਡੀ ਟੱਕਰ ਸਿਰਫ ਜ਼ੁਲਮ ਨਾਲ ਹੀ ਹੈ, ਤੂੰ ਪੱਟੀ ਖੋਲ੍ਹ ਦੇ। ਉਸ ਨੇ ਮੂੰਹ ਦੀ ਭਾਫ ਦੇ ਕੇ ਪੱਟੀ ਖੋਲ੍ਹ ਦਿੱਤੀ ਤਾਂ ਗੁਰੂ ਸਾਹਿਬ ਨੇ ਖੁਸ਼ ਹੋ ਕੇ ਬਚਨ ਕੀਤਾ ਕਿ ਤੁਸੀਂ ਵੱਟੇ ਦਾ ਸਾਕ ਨਹੀਂ ਲੈਣਾ ਤੇ ਹੁੱਕਾ ਨਹੀਂ ਪੀਣਾ, ਤੁਹਾਡੀ ਕੁੱਲ ਵਿੱਚ ਵਾਧਾ ਹੋਵੇਗਾ। ਤੇ ਸੰਗਤਾਂ ਨਾਲ ਦਸ਼ਮੇਸ਼ ਪਿਤਾ ਜੀ ਨੇ ਹੋਰ ਵਿਚਾਰਾਂ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।